ਚਾਈਨਾ ਤੋਂ ਫੈਲ ਰਹੇ HMPV virus ਨਾਲ ਸੰਬੰਧਿਤ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜਿੱਥੇ ਲੋਕਾਂ ਦੇ ਵਿੱਚ ਇਸ ਨਵੇਂ ਵਾਇਰਸ ਨੂੰ ਲੈ ਕੇ ਡਰ ਵੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਡਾਕਟਰਾਂ ਦੇ ਵੱਲੋਂ ਇਸ ਵਾਇਰਸ ਨਾਲ ਸੰਬੰਧਿਤ ਇੱਕ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। Amritsar ਦੇ ਸ੍ਰੀ ਗੁਰੂ ਰਾਮਦਾਸ ਵੱਲਾ ਹਸਪਤਾਲ ਦੇ ਡੀਨ ਡਾਕਟਰ AP Singh ਵੱਲੋਂ ਇਸ ਵਾਇਰਸ ਤੇ ਕੀ ਕਿਹਾ ਗਿਆ ਹੈ, ਆਓ ਸੁਣਦੇ ਹਾਂ।
ਹਾਂਜੀ ਜੀ ਡਾਕਟਰ ਸਾਹਿਬ, HMPV virus ਬਹੁਤ ਸਪਰੈਡ ਕਰ ਰਿਹਾ ਤੇ ਇਸ ਤੋਂ ਬਚਣ ਦੇ ਕੀ ਕੀ ਪ੍ਰਯਾਸ ਜਿਹੜੇ ਕਰਨੇ ਚਾਹੀਦੇ ਨੇ ਹਰ ਕਿਸੇ ਨੂੰ, ਤੇ ਇਹ ਹੈ ਕੀ ਹੈ, ਇੱਕ ਵਾਰੀ ਪੂਰੀ ਡਿਟੇਲ।
HMP virus 2001 ਤੋਂ ਚੱਲ ਰਿਹਾ ਵਾਇਰਸ ਹੈ। 2001 ਚ ਪਹਿਲੀ ਵਾਰੀ ਇਹ ਡਾਇਗਨੋਜ਼ ਹੋਇਆ ਸੀਗਾ। ਕੋਈ ਮਤਲਬ ਨਵਾਂ ਵਾਇਰਸ ਨਹੀਂ ਹੈ। ਇਹ ਜਿਹੜਾ ਇਹ ਹਿਊਮਨ ਮੈਟਾਨਿਉਮੌ ਵਾਇਰਸ ਹੈ, ਜਿਹੜਾ ਪੂਰਾ ਨਾਮ ਹੈ ਇਸ ਵਾਇਰਸ ਦਾ। ਇਹਦੇ ਵਿੱਚ ਪੁਰਾਣੇ ਉਹ ਜੋ ਕਾਮਨ ਕੋਲਡ ਦੇ ਸਿੰਪਟਮਸ ਨੇ, ਫੀਵਰ, ਜ਼ੁਕਾਮ, ਖਾਂਸੀ, ਇਹੋ ਹੀ ਸਿੰਪਟਮਸ ਨੇ ਜੋ ਆਮ ਕਾਮਨ ਕੋਲਡ ਨੇ, ਤੇ ਫੈਲਦਾ ਵੀ ਐਸੇ ਤਰ੍ਹਾਂ ਹੀ ਹੈ, ਜਿਵੇਂ ਸਨੀਜ਼ਿੰਗ ਨਾਲ, ਕਫਿੰਗ ਨਾਲ ਇੱਕ ਦੂਜੇ ਤੋਂ ਇਹ ਸਪਰੈਡ ਹੁੰਦਾ ਹੈ। ਉਹ ਵੀ ਉਹੋ ਹੀ ਜਿਵੇਂ ਆਮ ਕਾਮਨ ਕੋਲਡ ਸਪਰੈਡ ਹੁੰਦਾ ਹੈ। ਤੇ ਤੁਸੀਂ ਹਰ ਇੱਕ ਜਿਹੜਾ ਕੋਲਡ ਦਾ ਪੇਸ਼ੈਂਟ ਹੈ, ਇਹਦੇ ਵਿੱਚ ਇਹ ਨਹੀਂ ਡਾਇਗਨੋਸ ਕਰਕੇ ਇਮੀਡੀਏਟ ਦੱਸ ਸਕਦੇ ਕਿ HMP ਦਾ, ਇਨਫਲੂਐਂਜ਼ਾ ਦਾ ਜਾਂ ਫਲਾਣਾ ਵਾਇਰਸ ਹੈ ਜਾਂ ਕੁਝ ਹੈ। ਇਹਦੇ ਵਿੱਚ ਇਹ ਹੈ ਕਿ ਜੇ ਉਹ ਕੋਈ ਵਾਇਰਲ ਲੈਬ ਦੇ ਵਿੱਚ ਹੀ ਇੱਕ ਵਾਰੀ ਪ੍ਰੋਪਰ ਜਾਵੇ ਤੇ ਉਹ ਡਾਇਗਨੋਸ ਹੋਵੇ ਤੇ ਉਹ ਹੋ ਸਕਦਾ ਹੈ, ਉਹਦੀ ਪਤਾ ਲੱਗ ਸਕਦਾ ਕਿ HMP virus ਹੈ। ਪਰ ਇਹਦੇ ਵਿੱਚ ਜਿਹੜੀ ਕੋਈ ਇੰਨੀ ਸਨਸਨੀ ਫੈਲੀ ਹੋਈ ਹੈ ਕਿ ਇਹ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਹੈ ਜਾਂ ਕੁਝ ਪ੍ਰੋਬਲਮ ਦੇ ਸਕਦਾ ਹੈ, ਇਹੋ ਜਿਹਾ ਕੁਝ ਨਹੀਂ ਹੈ। ਜੋ ਆਮ ਵਾਇਰਸਸ ਦੇ ਨਾਲ ਪ੍ਰੋਬਲਮਸ ਆਉਂਦੀਆਂ ਨੇ, ਉਹੋ ਹੀ ਪ੍ਰੋਬਲਮ ਇਹਦੇ ਨਾਲ ਹੈ। ਤੁਸੀਂ ਇਹਦੇ ਵਿੱਚ ਜਿਹੜੇ ਪੇਸ਼ੈਂਟ, ਜਿਹੜੇ ਕੋਈ ਪਹਿਲੇ ਹੀ ਰੈਸਪੀਰੇਟਰੀ ਡਿਜ਼ੀਜ਼ ਦੇ ਪੇਸ਼ੈਂਟ ਨੇ, ਕੋਈ ਅਸਥਮਾ ਦਾ, ਕੋਈ ਬ੍ਰੋਂਕਾਈਟਸ ਦਾ ਉਹ ਪੇਸ਼ੈਂਟ ਜਾਂ ਕਿਸੇ ਕੋਈ ਇੰਟਰਸਟੀਸ਼ੀਅਲ ਲੰਗ ਡਿਜ਼ੀਜ਼ ਦੇ ਪੇਸ਼ੈਂਟ ਨੇ, ਉਹ ਥੋੜਾ ਜਿਹਾ ਆਪਣਾ ਜ਼ਰੂਰ ਧਿਆਨ ਰੱਖਣ, ਮਾਸਕ ਲਗਾ ਕੇ ਰੱਖਣ। ਜਿਹੜੇ ਦੂਸਰੇ ਨੇ, ਜਿਹੜੇ ਇਨਵੋਲਵਡ ਨੇ ਕਿਸੇ ਕਾਮਨ ਕੋਲਡ ਨਾਲ, ਖਾਂਸੀ ਨਾਲ, ਜ਼ੁਕਾਮ ਨਾਲ ਇਨਵੋਲਵਡ ਨੇ, ਉਹ ਜ਼ਰੂਰ ਆਪਣਾ ਮਾਸਕ ਲਗਾ ਕੇ ਰੱਖਣ ਕਿ ਉਹ ਸਪਰੈਡਰ ਨਾ ਬਣ ਸਕਣ। ਤੇ ਦੂਸਰੇ ਜਿਹੜੇ ਉਹ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਆਲਰੇਡੀ ਵੀਕ ਹੈ, ਥੋੜਾ ਜਿਹਾ ਉਹ ਧਿਆਨ ਰੱਖ ਲੈਣ, ਬੱਚਿਆਂ ਨੂੰ ਥੋੜਾ ਜਿਹਾ ਇਹਨਾਂ ਤੋਂ ਪਰੇ ਰੱਖਿਆ ਜਾਵੇ। ਬਸ ਇੰਨਾ ਕੋਈ ਇਹਦੇ ਵਿੱਚ ਧਿਆਨ ਰੱਖਣ ਦੀ ਲੋੜ ਹੈਗੀ ਹੈ। ਕੋਈ ਇਹਦਾ HMP virus ਦਾ ਕੋਈ ਵੱਖਰਾ, ਬਾਕੀਆਂ ਵਾਇਰਸਸ ਨਾਲੋਂ ਕੋਈ ਵੱਖਰਾ ਪ੍ਰੀਕਾਸ਼ਨ ਜਾਂ ਵੱਖਰੀ ਕੋਈ ਇਹਦੀ ਮੈਡੀਸਿਨ, ਇਹੋ ਜਿਹਾ ਕੁਝ ਨਹੀਂ ਹੈ। ਨਾਰਮਲ ਰੂਟੀਨ ਮੈਡੀਕੇਸ਼ਨ ਜਿਹੜੀ ਔਨ the counters he available ਹੈ। ਅੱਜ ਕੱਲ ਤੇ ਆਪ ਹੀ ਪੈਰਾਸਟਾਮੋਲ ਤੇ ਬਰੂਫਨ ਲੈ ਕੇ ਸਾਰੇ ਜਣੇ ਚੱਲ ਲੈਂਦੇ ਨੇ। ਅਦਰਵਾਈਜ਼ ਇਸ ਤੋਂ ਇਲਾਵਾ ਇਹਦੀ ਕੋਈ ਇਹੋ ਜਿਹੀ ਮੈਡੀਸਿਨਸ ਵੀ ਨਹੀਂ ਹੈ ਕਿ ਜਿਹਦੇ ਨਾਲ ਬਹੁਤ ਜ਼ਿਆਦਾ ਇਹਦਾ ਕੋਈ ਟ੍ਰੀਟਮੈਂਟ ਕਰਨ ਦੀ ਕੋਈ ਲੋੜ ਪੈ ਸਕੇ।
ਤੇ ਡਾਕਟਰ ਸਾਹਿਬ, ਇਹ ਕਿੰਨਾ ਕੁ ਜਾਨਲੇਵਾ ਵਾਇਰਸ ਹੈਗਾ? ਕਿਉਂਕਿ ਕਾਫੀ ਡਰ ਦਾ ਮਾਹੌਲ ਜੋ
ਦੇਖੋ, ਜਾਨਲੇਵਾ ਦਾ ਇਹ ਹੈ ਕਿ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਵਾਇਰਸ ਨਹੀਂ ਹੈ। ਸੋਸ਼ਲ ਮੀਡੀਆ ਦਾ ਟਾਈਮ ਹੋਣ ਕਰਕੇ ਇੱਕ ਦੋ ਵੀਡੀਓ ਪੈ ਗਈਆਂ ਕਿ ਕੇਸਿਸ ਆ ਗਏ, ਦੋ ਕੇਸਿਸ ਆ ਗਏ, ਤਿੰਨ ਕੇਸਿਸ ਆ ਗਏ। ਉਹ ਇਸ ਤਰ੍ਹਾਂ ਦੇ ਕਰਕੇ ਉਹ ਥੋੜੀ ਜਿਹੀ ਸੈਂਸੇਸ਼ਨਲ ਜਿਹੀ ਨਿਊਜ਼ ਬਣ ਜਾਂਦੀ ਹੈ, ਬਟ ਅਦਰਵਾਈਜ਼ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਵਾਇਰਸ ਹੋਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਜਿਹਦਾ ਇਮਿਊਨ ਸਿਸਟਮ ਵੀਕ ਹੈ, ਉਹਨੂੰ ਜੇ ਹੋਰ ਕਿਸੇ ਵਾਇਰਸ ਨੇ ਪ੍ਰੋਬਲਮ ਦੇਣੀ ਹੈ, ਜਿੰਨੀ ਕੁ ਪ੍ਰੋਬਲਮ ਦੇਣੀ ਹੈ, ਉਨੀ ਕੁ ਹੀ ਇਸ ਵਾਇਰਸ ਨੇ ਦੇਣੀ ਹੈ। ਉਹ ਜਿੰਨੀ ਕੋਈ ਨਾਰਮਲ ਸਰਜਰੀ ਦੇ ਵਿੱਚ ਜਿੰਨਾ ਕੋਈ ਕੰਸੈਂਟ ਫਾਰਮ ਅਸੀਂ ਸਾਈਨ ਕਰਾਉਂਦੇ ਆ, ਉਹੀ ਓਨਾ ਕੋਈ ਦੂਜੀ ਸਰਜਰੀ 'ਚ, ਉਹੀ ਤੀਜੀ ਸਰਜਰੀ 'ਚ, ਉਹ ਓਨੀ ਕੁ ਪ੍ਰੋਬਲਮ ਕਿਸੇ ਨੂੰ ਹੁੰਦੀ ਹੈ ਇਸ ਵਾਇਰਸ ਨਾਲ ਹੋ ਸਕਦੀ, ਜਿਹੜੀ ਕਿਸੇ ਹੋਰ ਦੂਸਰੇ ਵਾਇਰਸ ਨਾਲ ਹੋ ਸਕਦੀ ਹੈ। ਬਟ ਇਸ ਤਰ੍ਹਾਂ ਦਾ ਇਹ ਲਾਸਟ ਟਾਈਮ ਦੇ ਉੱਤੇ ਕੋਵਿਡ ਦੇ ਹੋਣ ਕਰਕੇ ਜ਼ਰੂਰ ਥੋੜਾ ਜਿਹਾ ਇਹਦਾ ਉਹ ਹੋਇਆ ਹੋਇਆ ਕਿ ਕੋਵਿਡ ਵਾਇਰਸ ਆਇਆ, ਉਹਦੇ ਨਾਲ ਜਾਨਾਂ ਚਲੀ ਗਈਆਂ, ਤੇ ਉਹ ਥੋੜਾ ਜਿਹਾ ਕੋਈ ਵੀ ਨਵੀਂ ਚੀਜ਼ ਦਾ ਨਵਾਂ ਨਾਮ ਸੁਣਦੇ ਨੇ ਤੇ ਉਹਦੀ ਸਨਸਨੀ ਜ਼ਿਆਦਾ ਹੋ ਜਾਂਦੀ ਹੈ। ਅਦਰਵਾਈਜ਼ ਇਹੋ ਜਿਹਾ ਕੋਈ ਵੀ ਸਟ੍ਰੈਸ ਵਾਲੀ ਕੋਈ ਇਹਦਾ ਕੋਈ ਇਸ਼ੂ ਨਹੀਂ ਹੈ।
ਸਰਕਾਰ 'ਚ ਵੀ ਕਾਫੀ ਚਿੰਤਾ ਜੋ ਦੇਖੀ ਜਾ ਰਹੀ ਹੈ ਇਸ ਵਾਇਰਸ ਨੂੰ ਲੈ ਕੇ, ਕਿਉਂਕਿ
ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਵੀ ਡਿਕਲੇਅਰ ਕਰ ਚੁੱਕੀਆਂ, ਸੈਂਟਰਲ ਗਵਰਨਮੈਂਟ ਵੀ ਡਿਕਲੇਅਰ ਕਰ ਚੁੱਕੀ ਹੈ ਕਿ ਨਾਰਮਲ ਰੂਟੀਨ ਵਾਇਰਸ ਹੈ। ਪਹਿਲੇ ਵੀ 2001 ਤੋਂ ਹੈਗਾ, ਕੋਈ ਨਵਾਂ ਵਾਇਰਸ ਨਹੀਂ ਹੈ। ਸੋ ਇਸ ਕਰਕੇ ਕੋਈ ਐਡਾ ਜ਼ਿਆਦਾ ਚਿੰਤਾ ਵਾਲਾ ਵਿਸ਼ਾ ਨਹੀਂ ਹੈ। ਕੋਈ ਸਪੈਸ਼ਲ ਤਿਆਰੀ ਦੀ, ਕੋਈ ਹਸਪੀਟਲ ਦੇ ਵਿੱਚ ਕੋਈ ਸਪੈਸ਼ਲ ਵਾਰਡਾਂ ਬਣਾਉਣ ਦੀ ਜਾਂ ਕੁਝ ਇਹੋ ਜਿਹੀ ਕੋਈ ਇੰਨੀ ਤਿਆਰੀ ਦੀ ਵੀ ਕੋਈ ਐਡੀ ਲੋੜ ਨਹੀਂ ਹੈ।